ਪੂਰੇ ਉੱਤਰ ਭਾਰਤ ਵਿੱਚ ਠੰਡ ਤੇ ਕੋਹਰੇ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਨਾਲ ਲੋਕਾਂ ਨੂੰ ਖਾਸੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਪੰਜਾਬ ਦੇ ਸ਼ਹਿਰ ਬਠਿੰਡਾ ਦੀਆਂ ਨੇ, ਜਿੱਥੇ ਕੋਹਰੇ ਕਾਰਨ ਤਾਪਮਾਨ 'ਚ ਕਾਫੀ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਆਵਾਜਾਈ ਅਤੇ ਆਮ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਰਾਹਗੀਰਾਂ ਨੂੰ ਧੁੰਦ ਕਾਰਨ ਆਉਣ ਜਾਣ 'ਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੈਂ ਤਾਂ ਹੁਣ ਡਰਾਈਵ ਕਰਕੇ ਆਇਆ, ਮੈਨੂੰ ਵਿਜ਼ੀਬਿਲਟੀ ਪੰਦਰਾਂ ਫੁੱਟ ਤੱਕ ਵੀ ਨਜ਼ਰ ਨਹੀਂ ਆ ਰਹੀ ਸੀਗੀ। ਬੜੀ ਮੁਸ਼ਕਿਲ ਨਾਲ ਇੱਥੇ ਤੱਕ ਪਹੁੰਚਿਆ। ਅੱਗੇ ਮੈਂ ਜਿਵੇਂ ਪੰਦਰਾਂ ਮਿੰਟਾਂ 'ਚ ਪਹੁੰਚ ਜਾਂਦਾ ਸੀ ਪੰਦਰਾਂ ਕਿਲੋਮੀਟਰ ਤੋਂ ਜਾਂ ਅਠਾਰਾਂ ਮਿੰਟਾਂ 'ਚ, ਹੁਣ ਮੈਨੂੰ ਘੱਟੋ ਘੱਟ ਪੰਤਾਲੀ ਮਿੰਟ ਦੇ ਕਰੀਬ ਲੱਗੇ ਹੈ। ਮੈਂ ਆਫਿਸ ਤੋਂ ਵੀ ਲੇਟ ਹੋ ਰਿਹਾ, ਜਾ ਕੇ ਮੈਂ ਬਾਇਓਮੈਟ੍ਰਿਕਸ ਅਟੈਂਡੈਂਸ ਲਾਉਣੀ ਹੈ ਅਤੇ ਕਾਫੀ ਪਰੇਸ਼ਾਨੀ ਹੈ ਜੀ।
ਧੁੰਦ ਨਾਲ ਕੁਛ ਦਿਖਦਾ ਨਹੀਂ, ਅੱਗੇ ਲਾਈਟ ਹੈ। ਮੋਟਰਸਾਈਕਲ 'ਤੇ ਤਾਂ ਰੇਤਾ ਬਹੁਤ ਪੈਂਦਾ ਕਿਉਂਕਿ ਰੋਡ ਬਹੁਤ ਖਰਾਬ ਹੈ ਅੱਜ ਕੱਲ੍ਹ।
ਸਪੀਡ ਕੰਟਰੋਲ ਨਹੀਂ ਕਰਦੇ ਲੋਕ ਜੀ। ਅਚਾਨਕ ਜਿਹੜੇ ਪਸ਼ੂ ਵਗੈਰਾ ਅੱਗੇ ਆ ਜਾਂਦੇ ਆ, ਫਿਰ ਐਕਸੀਡੈਂਟ ਦਾ ਕਾਰਨ ਬਣਦੇ ਜੀ ਉਹ।
ਠੰਡ ਤੇ ਕੋਹਰੇ ਤੋਂ ਹਰ ਕੋਈ ਖੁਦ ਨੂੰ ਬਚਾਉਣਾ ਚਾਹੁੰਦਾ ਹੈ, ਜਿਸ ਦੇ ਚੱਲਦੇ ਆਉਣ ਜਾਣ ਲਈ ਲੋਕ ਆਟੋ, ਟੈਕਸੀ ਜਾਂ ਬੱਸ ਦਾ ਸਹਾਰਾ ਲੈਂਦੇ ਨੇ। ਇਸ ਕਾਰਨ ਰਿਕਸ਼ਾ ਚਾਲਕਾਂ ਦਾ ਕੰਮ ਵੀ ਕਾਫੀ ਪ੍ਰਭਾਵਿਤ ਹੋਇਆ ਹੈ।
ਬੱਸਾਂ ਤੇ ਚੜ ਜਾਂਦੀ ਹੈ ਜਿਹੜੀ ਕੋਈ ਸਵਾਰੀ ਆ ਕੋਈ। ਅਸੀਂ ਤਾਂ ਬਹੁਤ ਜ਼ਿਆਦਾ ਤੰਗ, ਬਹੁਤ ਜ਼ਿਆਦਾ ਹੋ ਰਹੇ ਆ ਜੀ। ਨਿੱਕੇ ਨਿੱਕੇ ਬੱਚੇ ਆ ਸਾਡੇ, ਅਸੀਂ ਹੁਣ ਖਾਈਏ ਕਿੱਥੋਂ ਜੀ?
ਧੁੰਦ ਦਾ ਕਾਰਨ ਹੀ ਜ਼ਿਆਦਾ ਹੋ ਗਿਆ, ਕੋਈ ਸਾਨੂੰ ਮੁਸ਼ਕਲ ਹੀ ਬਹੁਤ ਜ਼ਿਆਦਾ ਹੋ ਗਈ। ਸਾਡਾ ਕੋਈ ਕੰਮ ਨਹੀਂ ਚੱਲ ਰਿਹਾ ਜੀ। ਉਹਦੇ ਤੇ ਛੱਤ ਹੁੰਦੀ ਆ, ਉਹਦੇ 'ਤੇ ਪਰਦਾ ਹੁੰਦਾ, ਸਵਾਰੀ ਬਹਿ ਜਾਂਦੀ, ਹਵਾ ਨਹੀਂ ਲੱਗਦੀ ਜੀ।
ਪਿਛਲੇ ਕੁਝ ਦਿਨਾਂ ਤੋਂ ਪਹਾੜਾਂ 'ਚ ਪਈ ਬਰਫ਼ਬਾਰੀ ਅਤੇ ਕੁਝ ਮੈਦਾਨੀ ਇਲਾਕਿਆਂ 'ਚ ਪਏ ਮੀਂਹ ਨੇ ਠੰਡ 'ਚ ਕਾਫੀ ਇਜ਼ਾਫਾ ਕੀਤਾ ਹੈ।